ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮਹਾਰਾਜ ਦੀ ਕਿਰਪਾ ਨਾਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ ਚੱਲਦਾ ਵੀਰ ਚੱਕਰਵਰਤੀ ਪੰਜਾਬ ਵਿਸ਼ਵ ਭਾਰਤ ਨਿਹੰਗ ਸਿੰਘਾਂ। ਸੰਗਤ ਜੀ, ਅੱਜ ਦਾਸ ਪਿੰਡ ਚਮਾਰੂ ਘਨੌਰ ਇਲਾਕੇ ਦੇ ਕੋਲ ਬਾਬਾ ਸਤਨਾਮ ਸਿੰਘ ਜੀ, ਜਿਹੜੇ ਦਾਸ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਉਹਨਾਂ ਦੇ ਹੱਕ ਵਿੱਚ ਵੀ ਗਏ ਸੀ। ਐਵੇਂ ਬਾਬਾ ਮਨੀ ਸਿੰਘ ਜੀ ਬੁੱਢੇ ਦਲ ਦੀ ਫੌਜ, ਭਾਈ ਗੁਰਪ੍ਰੀਤ ਸਿੰਘ ਜੀ ਬੁੱਢੇ ਦਲ ਦੀ ਫੌਜ, ਬਾਜ ਸਿੰਘ ਜੀ ਬੁੱਢੇ ਦਲ ਦੀ ਫੌਜ। ਸੋ ਦਾਸ ਆਪਣੇ ਘੋੜੇ ਤੇ ਅੱਜ ਆ ਰਿਹਾ ਸੀ ਤੇ ਬਾਬਾ ਗੁਰਪ੍ਰੀਤ ਸਿੰਘ ਜੀ ਆਪਾਂ ਨੂੰ ਮਿਲੇ, ਕਹਿੰਦੇ ਬਾਬਾ ਜੀ ਆਜੋ ਚੱਲੀਏ ਫੌਜਾਂ ਦੇ ਤੁਹਾਨੂੰ ਦਰਸ਼ਨ ਕਰਾ ਕੇ ਲਿਆਈਏ। ਸੋ ਅੱਜ ਆਪਾਂ ਆਏ ਹੋਏ ਆ ਪਿੰਡ ਘਨੌਰ ਤੇ ਪਿੰਡ ਚਮਾਰੂ, ਘਨੌਰ ਘਨੌਰ ਦੇ ਕੋਲ ਪਿੰਡ ਚਮਾਰੂ, ਉੱਥੇ ਆਏ ਹੋਏ ਆ। ਸੋ ਅੱਜ ਮਹਾਰਾਜ ਦੀ ਕਿਰਪਾ ਨਾਲ ਬੜਾ ਜੰਗੀ ਪਹਿਰਾ ਹੋਇਆ ਵਾ ਆਪਣਾ। ਤੇ ਆਪਾਂ ਅੱਜ ਕੀ ਕਹਿੰਦੇ ਬਾਬਾ ਜੀ ਉਹਨੂੰ?
ਹਾਂਜੀ।
ਕਾਜੀ। ਅੱਜ ਮਹਾਰਾਜ ਦੀ ਕਿਰਪਾ, ਸ਼ਹੀਦ ਸਿੰਘਾਂ ਦੀ ਬੇਅੰਤ ਕਿਰਪਾ ਦੇ ਨਾਲ ਦਾਸ ਨੇ ਕਾਜੀ ਵੀ ਛਕ ਲਿਆ, ਫੌਜਾਂ ਨੇ ਛਕਾਇਆ ਪਿਆਰ ਨਾਲ, ਬੜਾ ਆਨੰਦ ਆਇਆ ਵਾ। ਮਹਾਰਾਜ ਚੜ੍ਹਦੀ ਕਲਾ ਰੱਖੇ। ਸੰਗਤ ਜੀ, ਇਹ ਵੀ ਇੱਕ ਬੇਨਤੀ ਆ ਵੀ ਭਰਾਵਾਂ ਨੇ ਗੱਡੀ ਲਈ ਨਵੀਂ, ਬਾਬਾ ਸਤਨਾਮ ਸਿੰਘ ਜੀ ਇਹ ਸਾਰੇ ਵੀਰਾਂ ਨਾਲ ਮਿਲ ਕੇ ਇਹ ਗੱਡੀ ਨਵੀਂ ਠਾਰ ਲਈ ਆ ਇਹਨਾਂ ਨੇ। ਮਹਾਰਾਜ ਚੜ੍ਹਦੀ ਕਲਾ ਕਰੇ, ਗੱਡੀ ਵਿੱਚ ਕੋਈ ਪਰੇਸ਼ਾਨੀ ਨਾ ਆਵੇ, ਚੜ੍ਹਦੀ ਕਲਾ ਹੀ ਰਵੇ ਫੌਜਾਂ ਦੀ। ਬੁੱਢੇ ਦਲ ਦੇ ਬੁੱਢਾ ਦਲ ਲਿਖਾਣਾ ਵਾ ਤੇ ਮਹਾਰਾਜ ਚੜ੍ਹਦੀ ਕਲਾ ਕਰੇ। ਪੰਥ ਦੀ ਸੇਵਾ ਵਾਸਤੇ ਇਹ ਠਾਰ ਲਈ ਆ, ਫੌਜਾਂ ਦੀ ਸੇਵਾ ਵਾਸਤੇ। ਮਹਾਰਾਜ ਚੜ੍ਹਦੀ ਕਲਾ ਰੱਖੇ, ਗੱਡੀ ਦੀ ਵੀ ਚੜ੍ਹਦੀ ਕਲਾ, ਫੌਜਾਂ ਦੀ ਵੀ ਚੜ੍ਹਦੀ ਕਲਾ। ਸੋ ਭਰਾਵਾਂ ਦੇ ਦਾਸ ਆਇਆ ਸੀ, ਬੜੇ ਪਿਆਰ ਨਾਲ ਬੜਾ ਮੇਰਾ ਸਤਿਕਾਰ ਵੀ ਕੀਤਾ ਭਰਾਵਾਂ ਦੇ ਨਾਲ। ਤੇ ਆਪਾਂ ਮਹਾਰਾਜ ਕਿਰਪਾ ਕਰੇ ਇੱਥੇ ਪਿੰਡ ਚਮਾਰੂ ਬਾਬਾ ਸੁਖਚੈਨ ਸਿੰਘ ਜੀ ਬੁੱਢਾ ਦਲ ਤੇ ਹੋਰ ਆਪਣੇ ਭਾਈ ਜਤਿੰਦਰ ਸਿੰਘ ਪਟਿਆਲਾ, ਬਾਬਾ ਗੁਰਦਿਆਲ ਸਿੰਘ ਜੀ ਰਾਜਪੁਰਾ ਬੁੱਢਾ ਦਲ, ਸਾਰੀਆਂ ਫੌਜਾਂ ਨੂੰ ਆਪਾਂ ਬੁਲਾ ਕੇ ਤੇ ਇਹਨਾਂ ਦੇ ਪਿੰਡ ਆਪਾਂ ਸਮਾਗਮ ਵੀ ਕਰਾਵਾਂਗੇ। ਮਹਾਰਾਜ ਕਿਰਪਾ ਕਰੇ, ਮਹਾਰਾਜ ਚੜ੍ਹਦੀ ਕਲਾ ਕਰੇ, ਉਹ ਵੀ ਬਚਨ ਇਹ ਪੂਰੇ ਹੋਣ। ਸਤਿਗੁਰੂ ਜੀ ਇਹ ਪਿੰਡ ਦੇ ਵਿੱਚ ਵੀ ਬੁੱਢੇ ਦਲ ਦਾ ਪਹਿਰਾ ਹੋਵੇ, ਪ੍ਰਚਾਰ ਹੋਵੇ, ਵੱਧ ਤੋਂ ਵੱਧ ਦਸਮ ਦੀ ਬਾਣੀ ਦਾ ਪਾਠ ਹੋਵੇ। ਸੋ ਇਹ ਬੇਨਤੀ ਪ੍ਰਵਾਨ ਕਰਨੀ। ਮੇਰੀ ਮਨ ਦੀ ਇੱਛਾ ਸੀ ਵੀ ਆਪਾਂ ਫੌਜਾਂ ਨੂੰ ਦਰਸ਼ਨ ਕਰਾਈਏ ਤੇ ਆਪਾਂ ਅੱਜ ਫੌਜਾਂ ਕੋਲ ਆਏ ਹੋਏ ਹਾਂ। ਬੜੇ ਸਮੇਂ ਬਾਅਦ ਅੱਜ ਚੜ੍ਹਦੀ ਕਲਾ ਹੋਈ। ਭਾਵ ਇਹ ਆ ਵੀ ਫੌਜਾਂ ਦੇ ਦਰਸ਼ਨ ਹੋਏ, ਫੌਜਾਂ ਦੇ ਦਰਸ਼ਨ ਨਾਲ ਹੀ ਚੜ੍ਹਦੀ ਕਲਾ ਵਾ। ਜੇ ਫੌਜਾਂ ਦੀ ਸੰਗਤ ਨਹੀਂ ਮਿਲਣੀ, ਗੁਰਮੁਖਾਂ ਦੀ ਸੰਗਤ ਨਹੀਂ ਮਿਲਣੀ, ਕਲਯੁਗ ਆ ਜਾਂਦਾ। ਇੱਕ ਘੜੀ ਨਾ ਮਿਲਦੇ ਤਾਂ ਕਲਯੁਗ ਹੁੰਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ ਦੇਗ ਤੇਗ ਫਤਿਹ, ਗੁਰਪੰਥ ਖਾਲਸੇ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ।